ਘਰੋਂ ਪੇਪਰ ਦੇਣ ਨਿਕਲੇ ਸੀ ਤੇ ਰਾਹ ਵਿੱਚ ਹੋ ਗਏ ਗੰਭੀਰ ਹਾਦਸੇ ਦੇ ਸ਼ਿਕਾਰ। ਮਲੋਟ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ। ਦੋ ਟਰੱਕਾਂ ਵਿੱਚ ਆਈ ਰਿਟਸ ਕਾਰ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਕਿ ਕਾਰ ਚਾਲਕ ਲਾਈਟਸ ਤੇ ਖਲੋਤੇ ਸਨ ਤੇ ਪਿੱਛੋਂ ਤੇਜ਼ ਰਫ਼ਤਾਰ ਟਰੱਕ ਨੇ ਕਾਰ ਨੂੰ ਟੱਕਰ ਮਾਰ ਦਿੱਤੀ। ਕਾਰ ਦੀ ਹਾਲਤ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਟੱਕਰ ਕਿੰਨੀ ਜ਼ੋਰਦਾਰ ਹੋਵੇਗੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕਾਰ 'ਚ ਸਵਾਰ ਬੱਚਿਆਂ ਨੂੰ ਨੇੜਲੇ ਹਸਪਤਾਲ ਦਾਖਲ ਕਰਵਾਇਆ ਗਿਆ। ਕਾਰ ਦੇ ਵਿੱਚ ਸਵਾਰ ਜਿੰਨੇ ਜੀ ਸਨ, ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਅਤੇ ਟਰੱਕ ਚਾਲਕ ਟਰੱਕ ਛੱਡ ਕੇ ਮੌਕੇ ਤੋਂ ਭੱਜ ਗਏ ਨੇ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਆਏ ਦਿਨ ਅਜਿਹੇ ਹਾਦਸੇ ਵਾਪਰਦੇ ਨੇ ਤੇ ਟਰੱਕ ਡਰਾਈਵਰਸ ਬਹੁਤ ਰੈਸ਼ ਡਰਾਈਵਿੰਗ ਕਰਦੇ ਨੇ।
ਮੇਰਾ ਨਾਮ ਮਾਲ ਸਿੰਘ ਹੈ ਜੀ, ਕਲੱਬ ਵਾਲੀ ਗਲੀ 'ਚ ਆਪਣੀ ਰਿਹਾਇਸ਼ ਹੈ। ਇਹ ਜਵਾਕ ਪੇਪਰ ਦੇਣ ਚੱਲੇ ਸੀ, ਮੀਮੜੇ 'ਚ ਪੜ੍ਹਦੇ ਸੀ ਜੀ। ਇਹਨਾਂ ਦਾ ਪੇਪਰ ਸੀ ਜਵਾਕਾਂ ਦਾ ਜੀ। ਆਪਾਂ ਤਾਂ ਹੁਣ ਇਹ ਮੰਗ ਕਰਦੇ ਹਾਂ ਵੀ ਇਹ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਕਿਵੇਂ ਹਾਦਸਾ ਕਿਵੇਂ ਵਾਪਰਿਆ ਇਹ?
ਇਹ ਵਾਪਰਿਆ ਜੀ, ਇਹ ਗੱਡੀ ਅੱਗੇ ਬੱਤੀਆਂ ਹੋ ਗਈਆਂ ਜੀ, ਇਹ ਗੱਡੀ ਖੜੀ ਸੀ, ਇਹ ਗੱਡੀ ਪਿੱਛੋਂ ਤੇਜ਼ ਆਈ ਹੈ ਜੀ ਤੇ ਇਹਨੇ ਉਹਨੂੰ ਗੱਡੀ ਨੂੰ ਉੱਤੇ ਧੱਕ ਕੇ ਲੈ ਗਈ ਜੀ ਉੱਥੋਂ ਤੱਕ।
ਟਰੱਕ ਚਾਲਕ?
ਹਾਂਜੀ।
ਟਰੱਕ ਚਾਲਕ ਕਿੱਥੇ ਹੋ?
ਹਾਂਜੀ, ਟਰੱਕ ਚਾਲਕ ਭੱਜ ਗਿਆ ਜੀ।
ਤੇ ਬੱਚਿਆਂ ਦੀ ਕੀ ਸਥਿਤੀ ਹੈ?
ਬੱਚੇ ਤਿੰਨੋਂ ਨਾਰਮਲ ਹੈ ਜੀ, ਕੋਈ ਸੱਟ ਫੇਟ ਨਹੀਂ ਵੱਜੀ, ਮਾਲਕ ਦੀ ਕਿਰਪਾ ਉਹਨਾਂ ਤੇ।